ਗੁਰੂ ਰੂਪ ਗੁਰੂ ਪੰਥ ਖਾਲਸਾ ਜੀਓ, ਸਤਿਕਾਰ ਨਾਲ ਫਤਿਹ ਦਾ ਜਵਾਬ ਸਾਂਝਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਦਾਸ Nanakshahi Trust ਦੇ ਸਮੂਹ ਬਾਨੀਆਂ ਵੱਲੋਂ ਆਪ ਸਾਰਿਆਂ ਦਾ ਜਿੱਥੇ ਜੀ ਆਇਆਂ ਆਖਦਾ ਹੈ, ਉੱਥੇ ਜਿਹੜੇ ਕਸ਼ਟ ਆਉਣ ਵਿੱਚ ਜਾਂ ਸਾਨੂੰ ਸਮਝਾਉਣ ਵਿੱਚ ਜਾਂ ਫੇਸਬੁੱਕ 'ਤੇ ਜਿਹੜੇ ਕੋਡ ਪਾਏ ਗਏ ਉਹਨਾਂ ਨੂੰ ਸਮਝਣ ਵਿੱਚ ਜੋ ਉਣਤਾਈਆਂ ਹੋਣ ਹੋ ਗਈਆਂ, ਜਿਸ ਕਰਕੇ ਆਪ ਨੂੰ ਬਹੁਤ ਸਾਰੇ ਕਸ਼ਟ ਹੋਏ, ਉਸ ਲਈ ਮੈਂ ਟਰੱਸਟ ਵੱਲੋਂ ਖਿਮਾ ਦਾ ਜਾਚਕ ਹਾਂ। ਅਸੀਂ ਕੋਸ਼ਿਸ਼ ਕਰਾਂਗੇ ਕਿ ਅਗਲਾ ਸਮਾਗਮ ਉਦੋਂ ਹੀ ਕੀਤਾ ਜਾਵੇ ਜਦੋਂ ਪੁਲ ਆਰੰਭ ਹੋ ਜਾਵੇ, ਤਾਂ ਜੋ ਅਜਿਹੀਆਂ ਸ਼ਿਕਾਇਤਾਂ ਤੋਂ ਅਸੀਂ ਪਾਸੇ ਹਟ ਸਕੀਏ। ਦੂਸਰੀ ਮੇਰੀ ਬੇਨਤੀ ਹੈ ਕਿ Nanakshahi Trust ਦਾ ਵਿਜ਼ਨ ਸਟੇਟਮੈਂਟ ਬਾਹਰ ਜਦੋਂ ਤੁਸੀਂ ਆਏ, ਸ਼ਾਇਦ ਉਦੋਂ ਮੁੱਦਾ ਡਿੱਗਾ ਹੋਇਆ ਸੀ, ਉਹਨੂੰ ਲਾ ਦਿੱਤਾ, ਫੇਰ ਉਹਦੇ ਨਾਲ ਆਪਣੀ ਇੱਕ ਇੱਕ ਫੋਟੋ ਜ਼ਰੂਰ ਖਿੱਚ ਕੇ ਲੈ ਜਾਇਆ ਜੇ। ਉਹ ਇਸ ਲਈ ਨਹੀਂ ਕਿ ਬਈ ਅਸੀਂ ਟਰੱਸਟ ਵੱਲੋਂ ਤੁਹਾਨੂੰ ਕਹਿ ਰਹੇ ਹਾਂ, ਉਹ ਇਸ ਲਈ ਕਿ ਤੁਹਾਡੇ ਜਿਉਂਦੇ ਜੀ ਵੀ ਤੇ ਉਸ ਤੋਂ ਬਾਅਦ ਤੁਹਾਡੇ ਪਰਿਵਾਰ ਦੇ ਐਲਬਮ ਵਿੱਚ ਉਹ ਫੋਟੋ ਲੱਗੀ ਹੋਵੇ ਕਿ ਆਹ ਜਿਹੜਾ ਟਰੱਸਟ ਬਣਿਆ ਹੈ, ਇਹ ਆਪਣੇ ਅਸੂਲਾਂ 'ਤੇ ਤੁਰਦਾ ਵੀ ਪਿਆ ਕਿ ਨਹੀਂ ਤੁਰਦਾ ਪਿਆ। ਮੈਂ ਇਸ ਲਈ ਬੇਨਤੀ ਕਰ ਰਿਹਾ। ਤੀਸਰੀ ਬੇਨਤੀ ਮੇਰੀ ਆਪ ਸਾਰਿਆਂ ਨੂੰ ਹੱਥ ਜੋੜ ਕੇ ਹੈ। ਬਹੁਤ ਕੁਝ ਕਿਹਾ ਗਿਆ, ਸੰਘਰਸ਼ ਬਾਰੇ ਵੀ ਕਿਹਾ ਗਿਆ। ਮੈਂ ਅੱਜ ਨਾ ਆਪਣੇ ਸੰਘਰਸ਼ ਬਾਰੇ ਬੋਲਾਂਗਾ, ਨਾ ਪੰਥ ਦੇ ਸੰਘਰਸ਼ ਬਾਰੇ ਬੋਲਾਂਗਾ, ਕਿਉਂਕਿ ਅਸੀਂ ਤੁਹਾਡੇ ਤੋਂ ਕੁਝ ਸੁਣਨ ਲਈ, ਕੁਝ ਸਿੱਖਣ ਲਈ ਆਪ ਸਾਰਿਆਂ ਨੂੰ ਸੱਦਾ ਦਿੱਤਾ। ਤੁਸੀਂ ਸਾਰਿਆਂ ਨੇ ਸੱਦਾ ਕਬੂਲ ਕੀਤਾ, ਔਰ ਤੁਸੀਂ ਸਾਰੇ ਉਹ ਸ਼ਖਸੀਅਤਾਂ ਹੋ ਜਿਨ੍ਹਾਂ ਨੂੰ ਅਸੀਂ ਆਪਣੇ ਗੁਰਮਤਿ ਟ੍ਰੇਨਿੰਗ ਕੈਂਪ ਵਿੱਚ ਸੱਦਦੇ ਰਹੇ ਤੇ ਤੁਸੀਂ ਸਾਨੂੰ ਪੜ੍ਹਾਉਂਦੇ ਰਹੇ। ਮੈਨੂੰ ਮਾਣ ਹੈ ਕਹਿਣ ਵਿੱਚ ਪ੍ਰੋਫੈਸਰ ਦਵਿੰਦਰ ਸਿੰਘ ਜੀ ਚੰਡੀਗੜ੍ਹ, ਸਰਦਾਰ ਕੇਹਰ ਸਿੰਘ ਜੀ ਪੰਜਾਬੀ ਯੂਨੀਵਰਸਿਟੀ, ਸਰਦਾਰ ਬਲਕਾਰ ਸਿੰਘ ਜੀ, ਇਹ ਉਹ ਸ਼ਖਸੀਅਤਾਂ ਨੇ ਜਿਹੜੇ ਅਸੀਂ ਦਾਸ ਨੇ ਛੱਤੀ ਗੁਰਮਤਿ ਟ੍ਰੇਨਿੰਗ ਕੈਂਪ ਲਗਾਏ ਤੇ ਉਹਨਾਂ ਵਿੱਚੋਂ ਲਗਭਗ ਦਵਿੰਦਰ ਸਿੰਘ ਜੀ ਤਾਂ ਵੀਹ 'ਚ ਆਏ ਤੇ ਬਾਕੀ 'ਚ ਅੱਧੀ ਦਰਜਨ ਤੋਂ ਵੱਧ ਸਰਦਾਰ ਬਰਕਾਲ ਸਿੰਘ ਜੀ ਤੇ ਇੱਕ ਦਰਜਨ ਤੋਂ ਵੱਧ ਸਰਦਾਰ ਕੇਹਰ ਸਿੰਘ ਜੀ ਕੈਂਪਾਂ 'ਚ ਆਉਂਦੇ ਰਹੇ। ਮੈਂ ਇਹਨਾਂ ਦਾ ਰਿਣੀ ਹਾਂ ਕਿ ਬਹੁਤ ਕੁਝ ਸਿੱਖਿਆ, ਬਹੁਤ ਕੁਝ ਉਹਨਾਂ ਨੇ ਦੱਸਿਆ। Nanakshahi Trust ਦਾ ਬਤੌਰ ਬਾਨੀ ਇੱਕ ਜੂਨ ਚੁਰਾਸੀ ਵਿੱਚ ਮਨ ਵਿੱਚ ਵਲਵਲਾ ਉੱਠਿਆ ਸੀ ਕਿ ਜੇ ਜੀਵਨ ਜੀਵਦਾ ਰਿਹਾ ਤਾਂ ਕੌਮ ਨੂੰ ਇੱਕ ਐਸਾ ਸੰਸਥਾਨ ਦੇ ਕੇ ਜਾਣਾ ਹੈ ਜਿਹੜਾ ਅੱਗੇ ਜਾ ਕੇ ਸਿੱਖ ਯੂਨੀਵਰਸਿਟੀ ਦੀ ਘਾਟ ਪੂਰੀ ਕਰ ਸਕੇ। ਇਹ ਵੀ ਨਾਲ ਇੱਕ ਅਰਦਾਸ ਕੀਤੀ ਸੀ ਸਤਿਗੁਰ ਗੁਰੂ ਰਾਮਦਾਸ ਜੀ ਦੇ ਦਰ ਦਰਬਾਰ ਸਾਹਿਬ ਜਾ ਕੇ ਕਿ ਸੱਚੇ ਪਾਤਸ਼ਾਹ, ਤੂੰ ਜ਼ਿੰਦਗੀ ਬਖਸ਼ ਦਿੱਤੀ ਹੈ, ਤਾਕਤ ਦੇ ਕਿ ਕੌਮ ਅੱਗੇ ਜਿਵੇਂ ਬਾਕੀ ਸਾਰੇ ਮੰਗਤੇ ਬਣ ਬਣ ਕੇ ਸਥਾਨ ਬਣਾ ਰਹੇ ਨੇ ਤੇ ਆਪੋ ਆਪਣਾ ਘਰ ਵੀ ਭਰਦੇ ਪਏ ਨੇ, ਸਾਨੂੰ ਉਹਨਾਂ ਲੀਹਾਂ ਤੇ ਨਾ ਤੋਰੀਂ। ਸਤਿਗੁਰ ਨੇ ਬੜੀ ਬਖਸ਼ਿਸ਼ ਕੀਤੀ। ਦਾਸ ਦਾਸ ਦੀ ਸਿੰਘਣੀ ਨੇ ਇਹ ਜ਼ਮੀਨ ਮੁੱਲ ਖਰੀਦੀ, ਇਨਫਰਾਸਟ੍ਰਕਚਰ ਖੜ੍ਹਾ ਕੀਤਾ। ਇਸ ਦੇ ਨਾਲ ਆਪਣੀ ਟੋਟਲ ਕਮਾਈ ਵਿੱਚੋਂ ਦਾਸ ਚਾਲੀ ਪਰਸੈਂਟ ਪਰਿਵਾਰ ਤੇ ਖਰਚਦਾ ਰਿਹਾ, ਸੱਠ ਪਰਸੈਂਟ ਇਸ ਸਥਾਨ ਲਈ ਇਕੱਠਾ ਕਰਦਾ ਰਿਹਾ। ਬੜੀ ਕੰਜੂਸੀ ਨਾਲ ਜ਼ਿੰਦਗੀ ਜੀ ਹੈ। ਮੈਂ ਸਕੂਟਰ ਤੇ ਵੀ ਤੁਰਦਾ, ਮੈਂ ਸਾਈਕਲ ਤੇ ਵੀ ਤੁਰਦਾ, ਮੈਂ ਬੱਸਾਂ ਵਿੱਚ ਵੀ ਸਫ਼ਰ ਕਰਦਾ। ਮੈਂ ਅੱਜ ਵੀ ਤੁਹਾਡੇ ਕੋਲ, ਮੈਂ ਪਹਿਲਾਂ ਪਹਿਲਗਾਮ ਸੀ, ਸ੍ਰੀ ਦਰਬਾਰ ਸਾਹਿਬ ਇੱਕ ਜੂਨ ਨੂੰ ਮੈਂ ਜ਼ਰੂਰ ਮੱਥਾ ਟੇਕਣ ਜਾਂਦਾ, ਰਾਤ ਉੱਥੇ ਮੱਥਾ ਟੇਕਿਆ, ਬੱਸ ਫੜ ਕੇ ਮੈਂ ਇੱਥੇ ਆਇਆ ਤੁਹਾਡੇ ਕੋਲ ਤੇ ਮੇਰੇ ਸਾਥੀ ਮੈਨੂੰ ਕਾਰ ਵਿੱਚ ਲੈ ਕੇ ਆਏ ਨੇ। ਜੀਵਨ ਦੇ ਇਸ ਸੰਘਰਸ਼ ਵਿੱਚ ਸਤਿਗੁਰ ਨੇ ਬਾਂਹ ਫੜਾਈ। ਭੈਣ ਜਲੰਧਰ ਤੋਂ ਇੰਦਰਜੀਤ ਕੌਰ, ਵੀਰ ਸਰਦਾਰ ਕੁਲਬੀਰ ਸਿੰਘ ਜੀ ਨਾਲ ਜੁੜ ਗਏ, ਕਹਿੰਦੇ ਤੇਰੇ ਇਕੱਲੇ ਦਾ ਨਹੀਂ, ਸਾਡਾ ਸਾਰਿਆਂ ਦਾ ਹੈ। ਸਰਦਾਰ ਤੇਜਾ ਸਿੰਘ ਜੀ ਦਿੱਲੀ ਤੋਂ ਨਾਲ ਜੁੜ ਗਏ, ਕਹਿੰਦੇ ਤੇਰਾ ਨਹੀਂ, ਸਾਡਾ ਸਾਰਿਆਂ ਦਾ ਹੈ। ਸਰਦਾਰ ਪਰਮਜੀਤ ਸਿੰਘ ਜੀ ਸੰਗਰੂਰ ਤੋਂ, ਉਹਨਾਂ ਦੇ ਸੁਪੁੱਤਰ ਨਾਲ ਜੁੜ ਗਏ। ਭੈਣ ਪਦਮਪੁਰ ਤੋਂ ਬੈਠੇ ਨੇ, ਗੰਗਾ ਨਗਰ ਤੋਂ, ਇਹ ਨਾਲ ਤੁਰ ਪਏ ਕਿ ਅਸੀਂ ਸਾਂਝੇ ਤੌਰ ਤੇ ਸਾਰਾ ਕੰਮ ਕਰਾਂਗੇ। ਮੈਂ ਬੇਨਤੀ ਕਰਾਂ ਕਿ ਕੁੱਲ ਮਿਲਾ ਕੇ ਬਾਰਾਂ ਸਾਲ ਹੋ ਗਏ ਨੇ, ਕੋਈ ਕਾਰ ਸੇਵਾ ਵਾਲਾ ਬਾਬਾ ਨਹੀਂ ਸੀ ਅਸੀਂ ਛੱਡਿਆ।
ਕੋਈ ਸੰਸਥਾ ਨਹੀਂ ਸੀ ਅਸੀਂ ਛੱਡੀ, ਕੋਈ ਕਮੇਟੀ ਨਹੀਂ ਸੀ ਅਸੀਂ ਛੱਡੀ ਜਿਹਦੇ ਕੋਲ ਪੰਜ ਮੋਤਬਰ ਬੰਦੇ ਪੂਰੇ ਪਿੰਡ ਦੀ ਰਜ਼ਾਮੰਦੀ ਲੈ ਕੇ, ਪੂਰੇ ਪਿੰਡ ਨੇ ਇਹ ਸਥਾਨ ਬਣਾਉਣ ਤੇ ਰਜ਼ਾਮੰਦੀ ਦਿੱਤੀ ਹੈ। ਰਜਿਸਟਰ ਵਿੱਚ ਹਰ ਘਰ ਦੇ ਸਿਗਨੇਚਰ ਹਨ ਕਿ ਵੀ ਅਸੀਂ ਇੱਕ ਐਸਾ ਸਥਾਨ ਖੜਾ ਕਰਨਾ ਹੈ। ਸਾਰੇ ਇਹੀ ਕਹਿੰਦੇ ਸੀ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਂ ਨਾਲੋਂ ਜ਼ਮੀਨ ਹਟਾ ਕੇ ਸਾਨੂੰ ਦੇ ਦਿਓ। ਮੈਂ ਕਿਸੇ ਦਾ ਹੁਣ ਨਾਂ ਨਹੀਂ ਲੈਣਾ ਚਾਹੁੰਦਾ, ਜਿਸ ਕਰਕੇ ਇਹ ਸਥਾਨ ਨਹੀਂ ਬਣ ਪਾਇਆ। ਤੇ ਜਦੋਂ ਭੈਣ, ਵੀਰ, ਚਾਚਾ ਜੀ ਹੋਰੀ ਨਾਲ ਜੁੜੇ ਤਾਂ ਉਹਨਾਂ ਨੇ ਕਿਹਾ ਕੋਈ ਮਤਲਬ ਹੀ ਕੁਛ ਨਹੀਂ, ਕਰੋ। ਜਿਸ ਵੇਲੇ ਟਰੱਸਟ ਰਜਿਸਟਰਡ ਕਰਾਇਆ, ਮੈਂ ਵੀ ਦੱਸਦਾ ਕਿ ਟਰੱਸਟ ਤੀਸਰੀ ਵਾਰ ਰਜਿਸਟਰਡ ਹੋਇਆ ਜੇ। ਪਹਿਲੀ ਵਾਰ ਕਰਾਇਆ, ਜਿਹੜੇ ਬੰਦੇ ਅੱਗੇ ਤੋਰੇ ਛੱਡ ਗਏ, ਬੜੇ ਦੂਸ਼ਣ ਲਾਏ ਉਹਨਾਂ ਨੇ ਅੱਤ ਦੇ ਸਿਰੇ ਦੇ, ਝੋਲੀ ਪਵਾ ਲਏ। ਗੁਰਮੇਜ ਸਿੰਘ ਬੈਠਾ, ਜਗਦੀਪ ਸਿੰਘ ਬੈਠਾ, ਪਿੰਡ ਦੇ ਹੋਰ ਸੱਜਣ ਮੋਤਬਰ ਪ੍ਰਧਾਨ ਸਾਹਿਬ ਬੈਠੇ ਨੇ, ਸਭ ਨੂੰ ਪਤਾ। ਦੂਜਾ ਟਰੱਸਟ ਬਣਾਤਾ ਪਿੰਡ ਦੀ ਸਹਿਮਤੀ ਨਾਲ, ਉਹ ਚਾਰਜ ਲੈਣ ਹੀ ਨਹੀਂ ਆਇਆ, ਕਹਿੰਦਾ ਜੀ ਚਾਰਜ ਤਾਂ ਲਾਂਗੇ ਜੇ ਜ਼ਮੀਨ ਸਾਡੇ ਨਾਂ ਤੇ ਕਰ ਦਿਓ। ਅਸੀਂ ਫਿਰ ਚੁੱਪ ਕਰ ਗਏ। ਜੋ ਵਰਤਾਰੇ ਹਨ ਕਿ ਕੰਮ ਕਰਨੇ ਕਿੰਨੇ ਔਖੇ ਨੇ। ਹੁਣ ਤੀਜਾ ਯਤਨ ਹੈ, ਅਰਦਾਸ ਕਰਿਆ ਜੇ ਕਿ ਅਸੀਂ ਸਫਲ ਹੋ ਜਾਈਏ। ਸਫਲਤਾ ਸਿਰਫ ਗੁਰੂ ਗ੍ਰੰਥ ਤੇ ਗੁਰੂ ਪੰਥ ਨਿਮਿਤ ਚਾਹੀਦੀ ਹੈ। ਜਪ ਘਰ ਵਿੱਚ ਬਾਰਾਂ ਮਈ ਨੂੰ ਮੀਟਿੰਗ ਕੀਤੀ ਸੀ, ਅੱਧੇ ਤੋਂ ਜ਼ਿਆਦਾ ਵੀਰ, ਮੈਂ ਸਾਰਿਆਂ ਦੇ ਨਾਂ ਲਾਂਗਾ ਤਾਂ ਚੰਗਾ ਨਹੀਂ ਲੱਗਦਾ, ਬੈਠੇ ਨੇ। ਫੈਸਲਾ ਕੀਤਾ ਸੀ ਕਿ ਹੁਣ ਸਥਾਨ ਲਗਭਗ ਬੈਠਣ ਜੋਗਾ ਹੋ ਗਿਆ ਤੇ ਪੰਥ ਦੀਆਂ ਸਾਰੀਆਂ ਜਥੇਬੰਦੀਆਂ ਨੂੰ ਬਿਨਾਂ ਕਿਸੇ ਨਾਲ ਵੀ ਕੋਈ ਵਿਰੋਧ ਰੱਖੇ, ਆਪਣੇ ਮਨ ਵਿੱਚ ਕਿਸੇ ਪ੍ਰਤੀ ਵੀ ਕੋਈ ਭਾਵਨਾ ਰੱਖੇ, ਇਨਵਾਈਟ ਕੀਤਾ ਜਾਵੇ, ਇੱਕ ਅਜਿਹਾ ਪਲੇਟਫਾਰਮ ਦਿੱਤਾ ਜਾਵੇ ਜਿੱਥੇ ਹਰ ਇੱਕ ਜਥੇਬੰਦੀ ਆਪਣੀ ਨੁਮਾਇੰਦਗੀ ਵਿੱਚ ਆਪਣੀ ਗੱਲ ਗੁਰੂ ਗ੍ਰੰਥ ਤੇ ਗੁਰੂ ਪੰਥ ਨਿਮਿਤ ਕਰ ਸਕੇ, ਮੇਰੇ ਤੇਰ ਵਾਸਤੇ ਨਾ ਕਰੇ, ਧੜੇ ਵਾਸਤੇ ਨਾ ਕਰੇ, ਧੜੇ ਤੇ ਦੂਸ਼ਣ ਲਾਉਣ ਵਾਸਤੇ ਨਾ ਕਰੇ। ਇੱਕ ਨਵੀਂ ਸ਼ੁਰੂਆਤ ਕਰੀਏ, ਜਿਵੇਂ ਤੁਸੀਂ ਸਾਰਿਆਂ ਨੇ ਕਹੀ ਹੈ, ਇੱਕ ਪੋਜ਼ੀਟਿਵ ਸ਼ੁਰੂਆਤ ਕਰੀਏ। ਸਭ ਨੇ ਦੇਖ ਲਿਆ ਪਿੱਛੇ ਕੀ ਹੋਇਆ, ਅਸੀਂ ਵੀ ਦੇਖ ਲਿਆ ਪਿੱਛੇ ਕੀ ਹੋਇਆ, ਅੱਗੇ ਕੀ ਕਰਨਾ ਉਸ ਦਾ ਕੋਈ ਸਾਡੇ ਕੋਲ ਪਲੇਟਫਾਰਮ ਹੀ ਨਹੀਂ ਸੀ ਹੈਗਾ। ਇਹ Nanakshahi Trust ਅੱਗੇ ਕੀ ਕਰਨਾ, ਆਪ ਸਾਰਿਆਂ ਹੀ ਜਥੇਬੰਦੀਆਂ ਦਾ, ਪੰਥ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ, ਉਸ ਵਿੱਚ ਮੈਂ ਕਿਸੇ ਨੂੰ ਇਹ ਨਹੀਂ ਕਹਿੰਦਾ ਕਿ ਉਹ ਚੰਗੀ ਕਿ ਉਹ ਮਾੜੀ।
ਪੰਥ ਦੀਆਂ ਸਾਰੀਆਂ ਜਥੇਬੰਦੀਆਂ ਨੂੰ ਇਸ ਪਲੇਟਫਾਰਮ ਤੇ ਆ ਕੇ ਗੁਰੂ ਗ੍ਰੰਥ ਤੇ ਗੁਰੂ ਪੰਥ ਨਮਿਤ ਸੱਚ ਬੋਲਣ ਦੀ, ਹੱਕ ਦੀ ਗੱਲ ਕਰਨ ਦੀ ਤੇ ਅੱਗੇ ਰਾਹ ਦਸੇਰਾ ਦੱਸਣ ਲਈ ਸੋਲਿਡ ਪ੍ਰੋਗਰਾਮ ਬਣਾ ਕੇ ਦੇਣ ਦੀ ਬੇਨਤੀ ਕੀਤੀ ਜਾਂਦੀ ਹੈ। ਇਹ ਮੇਰੀ ਹੱਥ ਜੋੜ ਕੇ ਬੇਨਤੀ ਹੈ, ਆਪ ਸਾਰਿਆਂ ਤੱਕ ਪਹੁੰਚਾਇਆ ਜੇ, ਚਾਹੇ ਉਹ ਬਾਦਲ ਕੇ ਨੇ, ਚਾਹੇ ਉਹ ਮਾਨ ਕੇ ਨੇ, ਚਾਹੇ ਉਹ ਦਲ ਖਾਲਸਾ ਕੇ ਨੇ, ਚਾਹੇ ਉਹ ਪੰਥਕ ਕਮੇਟੀਆਂ ਕੇ ਨੇ, ਚਾਹੇ ਉਹ ਖਾੜਕੂ ਨੇ, ਚਾਹੇ ਉਹ ਟਕਸਾਲੀ ਨੇ, ਚਾਹੇ ਉਹ ਕਿਸੇ ਹੋਰ ਗਰੁੱਪ ਦੇ ਨੇ, ਚਾਹੇ ਕਿਸੇ ਹੋਰ ਗਰੁੱਪ ਦੇ ਨੇ। ਅਸੀਂ ਸਾਰਿਆਂ ਨੂੰ ਬੇਨਤੀ ਕਰ ਰਹੇ ਹਾਂ ਕਿ ਆਓ ਇੱਕ ਐਸਾ ਪਲੇਟਫਾਰਮ ਤੇ ਸਿਰਜ ਲਈਏ ਜਿੱਥੇ ਜੇ ਮਿਸਲਾਂ ਦੀਆਂ ਅਸੀਂ ਐਗਜ਼ਾਮਪਲ ਬੜੀਆਂ ਦਿੰਦੇ ਹਾਂ, ਪ੍ਰੈਕਟੀਕਲ ਕਰਦੇ ਕੁਛ ਵੀ ਨਹੀਂ, ਕਿ ਬਈ ਉਹ ਤਖਤ ਸਾਹਿਬ ਤੇ ਬੈਠਦੇ ਸੀ, ਸਾਰੇ ਗਿਲੇ ਸ਼ਿਕਵੇ ਬਾਹਰ ਛੱਡ ਆਉਂਦੇ ਸੀ। ਅਸੀਂ Nanakshahi Trust ਪੰਥ ਨੂੰ ਸਮਰਪਿਤ ਕੀਤਾ ਹੈ, ਗਿਲੇ ਸ਼ਿਕਵੇ ਨਹਿਰ ਤੋਂ ਪਾਰ ਛੱਡ ਆਇਆ ਕਰੋ, ਇੱਥੇ ਫੈਸਲੇ ਕਰੋ, ਉਹਨਾਂ ਤੇ ਅੱਗੇ ਤੁਰਨ ਦੀ ਪ੍ਰੇਰਨਾ ਦਿਓ, ਸਾਨੂੰ ਵੀ ਪ੍ਰੇਰਨਾ ਦਿਓ। ਜਿਹੜੀ ਵੀ ਸੰਸਥਾ, ਜਿਹੜਾ ਵੀ ਅਕਾਦਮਿਕ ਕੰਮ, ਜਿਹੜੇ ਵੀ ਲੋਕ ਗੁਰੂ ਗ੍ਰੰਥ ਅਤੇ ਗੁਰੂ ਪੰਥ ਨਮਿਤ, ਗੁਰੂ ਗ੍ਰੰਥ ਤੇ ਗੁਰੂ ਪੰਥ ਦੀ ਪਾਤਸ਼ਾਹੀ ਨਮਿਤ, ਸਿੱਖ ਹੋਂਦ ਤੇ ਸਿੱਖ ਹੋਂਦ ਦੀ ਰਹਿਨੁਮਾਈ ਆਚਰਣ ਤੇ ਕਿਰਦਾਰ ਨਮਿਤ ਕਰਨ ਵਾਸਤੇ ਕੰਮ ਕਰਨਾ ਲੋਚਦੇ ਨੇ, ਉਹਨਾਂ ਲਈ ਇਹ ਸੈਮੀਨਾਰ ਹਾਲ ਦਾਸ ਕੋਸ਼ਿਸ਼ ਕਰ ਰਿਹਾ ਕਿ ਅਗਲੇ ਦੋ ਮਹੀਨਿਆਂ ਵਿੱਚ ਪੂਰਾ ਏਅਰ ਕੰਡੀਸ਼ਨ ਬਣਾ ਕੇ ਦੇ ਦਿੱਤਾ ਜਾਏ। ਗੁਰਦੁਆਰਾ ਸਾਹਿਬ ਉੱਪਰ ਕੰਪਲੀਟ ਹੈ, ਮੱਥਾ ਟੇਕ ਕੇ ਜ਼ਰੂਰ ਜਾਇਆ ਜੇ, ਮਹਾਰਾਜ ਦਾ ਪ੍ਰਕਾਸ਼ ਹੈ ਉਹ। ਨਾਲ ਹੀ ਅਸੀਂ ਇੱਕ ਹੋਸਟਲ ਬਣਾਵਾਂਗੇ, ਕੰਪਲੈਕਸ ਨੂੰ ਚਲਾਉਣ ਵਾਸਤੇ ਦਫ਼ਤਰ ਬਣਾਵਾਂਗੇ। ਇੱਕ ਲਗਾਤਾਰਤਾ ਵਿੱਚ ਸਿੱਖਿਆ ਦਾ ਕੰਮ ਚੱਲਦਾ ਰਹੇ, ਕੈਂਪਿੰਗ ਸਟੇਸ਼ਨ ਬਣੇਗਾ, ਜਿੱਥੇ ਕੋਈ ਵੀ ਸੰਸਥਾ, ਅਸੀਂ ਇੱਕ ਸਿਲੇਬਸ ਬਣਾਵਾਂਗੇ, ਜਿਹੜਾ ਸਿਲੇਬਸ ਅੱਜ ਤੱਕ ਸਾਨੂੰ ਯੂਨੀਵਰਸਿਟੀਆਂ ਨੇ ਨਹੀਂ ਦਿੱਤਾ। ਮਾਫ ਕਰਿਆ ਜੇ, ਕਿਉਂਕਿ ਗੱਲਾਂ ਅਸੀਂ ਬਹੁਤ ਕਰ ਰਹੇ ਹਾਂ, ਹੈ ਕੀ ਸਾਡੇ ਕੋਲ ਉਦੋਂ ਦੇਖੀਦਾ ਸਿਫਰ ਹੈ ਕਿ ਕਿੱਥੇ ਚੱਲੀਏ। ਇੱਕ ਸਿਲੇਬਸ ਬਕਾਇਦਾ ਗੁਰਮਤਿ ਟ੍ਰੇਨਿੰਗ ਕੈਂਪਾਂ ਵਾਲਾ ਸਿਲੇਬਸ, ਸਰਦਾਰ ਕੇਹਰ ਸਿੰਘ ਜੀ ਨੂੰ ਪਤਾ ਕੀ ਸਿਲੇਬਸ ਹੈ, ਪ੍ਰੋਫੈਸਰ ਦਵਿੰਦਰ ਸਿੰਘ ਜੀ ਨੂੰ ਪਤਾ ਕੀ ਸਿਲੇਬਸ ਹੈ, ਬਲਕਾਰ ਸਿੰਘ ਜੀ ਨੂੰ ਪਤਾ ਕੀ ਸਿਲੇਬਸ ਹੈ। ਅਸੀਂ ਵੰਡਦੇ ਰਹੇ ਹਾਂ ਲਿਖਤ ਵਿੱਚ ਸਿਲੇਬਸ, ਉਹਨੂੰ ਹੋਰ ਸੁਧਾਰਦੇ ਪਏ ਹਾਂ। ਉਹ ਸਿਲੇਬਸ ਤੇ ਲਗਾਤਾਰਤਾ ਵਿੱਚ ਕੋਈ ਵੀ ਸੰਸਥਾ ਕੈਂਪ ਲਗਾਉਣਾ ਚਾਹੇਗੀ, ਪੰਜਾਹ ਨੌਜਵਾਨਾਂ ਦੀ ਲੰਗਰ, ਰਿਹਾਇਸ਼, ਬੁਲਾਰਿਆਂ ਦਾ ਖਰਚਾ ਸਾਰਾ Nanakshahi Trust ਕਰੇਗੀ। ਔਰ ਇਸ ਕੰਮ ਲਈ Nanakshahi Trust, ਦਾਸ ਤੁਹਾਨੂੰ ਸਟੇਜ ਤੇ ਕਹਿ ਰਿਹਾ, ਕਦੇ ਵੀ ਤੁਹਾਡੇ ਅੱਗੇ ਹੱਥ ਨਹੀਂ ਅੱਡੇਗਾ, ਕੌਮ ਅੱਗੇ ਹੱਥ ਨਹੀਂ ਅੱਡੇਗਾ, ਕਿਸੇ ਤੋਂ ਮਾਇਆ ਨਹੀਂ ਉਗਰਾਈ ਜਾਏਗੀ। ਜਿਹੜਾ ਕੰਮ ਅੱਗੇ ਅਸੀਂ ਕਰਨ ਜਾ ਰਹੇ ਹਾਂ, ਕੋਸ਼ਿਸ਼ ਹੈਗੀ ਪਰਮਜੀਤ ਸਿੰਘ ਜੀ ਵਰਗੇ ਡਾਕਟਰ ਸਾਹਿਬ ਨੂੰ ਨਾਲ ਜੋੜਿਆ, ਹੋਰਾਂ ਨੂੰ ਜੋੜ ਰਹੇ ਹਾਂ, ਬਹੁਤ ਸਾਰੇ ਸੰਪਰਕ ਵਿੱਚ ਨੇ, ਕਿਉਂਕਿ ਬੈਠਣ ਦੀ ਥਾਂ ਨਹੀਂ ਹੈ, ਇਸ ਕਰਕੇ ਸਾਰਿਆਂ ਨੂੰ ਨਹੀਂ ਲਿਆ। ਪਰ ਇੱਕ ਕੋਸ਼ਿਸ਼ ਹੈ ਕਿ ਜਿੰਨੇ ਰਿਟਾਇਰਡ ਪਰਸਨਸ ਨੇ ਉਹਨਾਂ ਨੂੰ ਵੀ ਮੈਂ ਇੱਕ ਵਾਰੀ ਘਰੋਂ ਘਰੀ ਜਾ ਕੇ ਬੇਨਤੀ ਕਰਾਂਗਾ। ਮੈਂ ਇੱਕ ਬੇਨਤੀ ਦੋ ਹਜ਼ਾਰ ਤਿੰਨ ਵਿੱਚ ਕੀਤੀ ਸੀ, ਜਦੋਂ ਕੋਈ ਖਾਲਿਸਤਾਨ ਦਾ ਨਾਂ ਨਹੀਂ ਸੀ ਲੈਂਦਾ, ਕਿ ਆਓ ਮੱਖਣ ਸ਼ਾਹ ਲੁਬਾਣਾ ਹਾਲ ਚੰਡੀਗੜ੍ਹ ਇਕੱਠੇ ਹੋਈਏ, ਕੌਮ ਨੂੰ ਰਾਹ ਦਈਏ। ਅਜੀਤ ਟ੍ਰਿਬਿਊਨ, ਇੰਗਲਿਸ਼ ਟ੍ਰਿਬਿਊਨ, ਅੰਗਰੇਜ਼ੀ ਇੰਡੀਅਨ ਐਕਸਪ੍ਰੈਸ, ਚਾਰਾਂ ਨੇ ਮੈਨੂੰ ਕਿਹਾ ਸੀ ਕਿ ਜੇ ਦਸ ਬੰਦਿਆਂ ਤੋਂ ਉੱਪਰ ਗਿਆਰਾਂ ਬੰਦੇ ਹੋ ਗਏ, ਤੈਨੂੰ ਫਰੰਟ ਪੇਜ ਤੇ ਕਵਰੇਜ ਦਾਂਗੇ। ਮੈਂ ਘਰ ਘਰ ਗਿਆ ਸੀ ਸਾਰਿਆਂ ਦੇ। ਮੱਖਣ ਸ਼ਾਹ ਸ਼ੁਬਾ- ਲੁਬਾਣਾ ਹਾਲ ਦੀ ਸਾਢੇ ਤਿੰਨ ਸੌ ਦੀ ਕੈਪੈਸਿਟੀ ਹੈ, ਡੇਢ ਹਜ਼ਾਰ ਬੰਦਾ ਆਇਆ ਸੀ। ਕਵਰੇਜ ਇੱਕ ਸ਼ਬਦ ਵੀ ਨਹੀਂ ਸੀ ਮਿਲੀ। ਜੋ ਹੁੰਦਾ ਹੁਣ ਵੀ ਕਿਹਾ ਗਿਆ ਕਿ ਕੀ ਹੋ ਰਿਹਾ, ਅਸੀਂ ਕਹਿ ਤਾਂ ਦਿੰਦੇ ਹਾਂ ਪਾਰਲੀਮੈਂਟ ਵਿੱਚ ਦਾਸ ਦੀਆਂ ਸਪੀਚਾਂ ਕਦੇ ਯੂਨੀਵਰਸਿਟੀ ਨੇ ਨਹੀਂ ਪੜ੍ਹੀਆਂ, ਯੂਨੀਵਰਸਿਟੀ ਦੇ ਪ੍ਰੋਫੈਸਰਾਂ ਨੇ ਨਹੀਂ ਪੜ੍ਹੀਆਂ, ਸਾਡੇ ਸੰਘਰਸ਼ੀਲ ਆਗੂਆਂ ਨੇ ਨਹੀਂ ਪੜ੍ਹੀਆਂ। ਨਫ਼ਰਤ ਕੀਤੀ, ਈਰਖਾ ਕੀਤੀ। ਜੇ ਇੱਕ ਪਾਰਲੀਮੈਂਟ ਵਿੱਚ ਤੁਹਾਡੇ ਪਾਤਸ਼ਾਹੀ ਦਾਅਵੇ ਨੂੰ ਸਵੀਕਾਰ ਕੀਤਾ ਜਾਂਦਾ ਡੈਮੋਕ੍ਰੈਟਿਕਲੀ ਤੇ ਕਿਹਾ ਜਾਂਦਾ ਕਿ ਤੁਹਾਨੂੰ ਖਾਲਿਸਤਾਨ ਕਹਿਣ ਦਾ ਹੱਕ ਹੈ, ਵੋਟ ਮੰਗਣ ਦਾ ਹੱਕ ਹੈ, ਫਿਰ ਤੁਹਾਨੂੰ ਵੋਟ ਮੰਗ ਕੇ ਵੀ ਦਿਖਾ ਦਿੱਤੀ ਜਾਂਦੀ ਹੈ। ਕਿਹਾ ਗਿਆ ਨਾ ਬਈ, ਕਿਉਂਕਿ ਇਸ ਜੀ ਨੇ ਕਿਹਾ, ਰਣਜੀਤ ਸਿੰਘ ਜੀ ਨੇ, ਕਿ ਅਸੀਂ ਇੱਕ ਏਜੰਡੇ ਤੇ ਵੋਟ ਤਾਂ ਮੰਗ ਕੇ ਦਿਖਾਈਏ। ਸੱਤ ਵਿੱਚ ਪ੍ਰਕਾਸ਼ ਸਿੰਘ ਬਾਦਲ ਦੇ ਖਿਲਾਫ ਤੁਸੀਂ ਮੈਨੂੰ ਵੋਟ ਦਿਓ, ਮੈਂ ਤੁਹਾਨੂੰ ਖਾਲਿਸਤਾਨ ਦਿਆਂਗਾ ਡੈਮੋਕ੍ਰੈਟਿਕਲੀ, ਪੀਸਫੁਲੀ, ਪੰਜਾਬ ਵਿਧਾਨ ਸਭਾ ਰਾਹੀਂ, ਕਿਉਂਕਿ ਅਸੀਂ ਕਤਲੋਗਾਰਤ ਨਹੀਂ ਚਾਹੁੰਦੇ, ਕਨਫਰੰਟੇਸ਼ਨ ਨਹੀਂ ਚਾਹੁੰਦੇ। ਕੌਣ ਨਾਲ ਤੁਰਿਆ? ਹਰ ਜਥੇਬੰਦੀ ਨੇ ਉੱਥੇ ਆ ਕੇ ਕਿਹਾ ਅਤਿੰਦਰਪਾਲ ਸਿੰਘ ਗੱਦਾਰ ਆ, ਇਹਨੂੰ ਵੋਟ ਨਾ ਪਾਇਆ ਜੇ, ਕਾਂਗਰਸੀਆਂ ਨੂੰ ਵੋਟ ਪਾ ਲਓ। ਦੋ ਹਜ਼ਾਰ ਬਾਰਾਂ ਵਿੱਚ ਫਿਰ ਖੜੇ ਕੀਤੇ।
ਮੰਨ ਲਓ ਸੱਤ ਤੋਂ ਬਾਅਦ ਬਾਰਾਂ, ਬਾਰਾਂ ਤੋਂ ਬਾਅਦ ਸਤਾਰਾਂ ਵਿੱਚ ਅਸੀਂ ਨੌ ਬੰਦੇ ਖੜ੍ਹੇ ਕੀਤੇ। ਜਦ ਦੇਖਿਆ ਕਿ ਨਾ ਸਾਨੂੰ, ਸਾਡੇ ਕੋਲ ਪੈਸਾ ਨਹੀਂ ਹੈ, ਸਾਡੇ ਕੋਲ ਧੜਾ ਨਹੀਂ ਹੈ। ਅਤਿੰਦਰਪਾਲ ਸਿੰਘ ਨੇ ਧੜਾ ਨਹੀਂ ਬਣਾਇਆ, ਫੈਡਰੇਸ਼ਨ ਦਾ ਸੀਨੀਅਰ ਮੀਤ ਪ੍ਰਧਾਨ ਸੀ, as per constitution acting president ਸੀ ਫੈਡਰੇਸ਼ਨ ਦਾ, ਧੜਾ ਨਹੀਂ ਬਣਾਇਆ, ਨਾ ਬਣਾਵਾਂ ਕਦੇ। ਧੜਾ ਗੁਰੂ ਗ੍ਰੰਥ ਤੇ ਗੁਰੂ ਪੰਥ। ਉਸੇ ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ ਇਸ ਆਸ਼ੇ ਤੇ ਨਿਸ਼ਾਨੇ ਲਈ ਕਿ ਆਓ ਅੱਗੇ ਕੀ ਕਰੀਏ, ਤੁਸੀਂ ਸਾਰੇ ਸਾਂਝੇ ਬੈਠ ਕੇ ਅਗਵਾਈ ਦਿਓ। ਇੱਕ ਬੰਦੇ ਦੀ ਅਗਵਾਈ ਸਾਨੂੰ ਰੋਲ ਗਈ, ਧੜਿਆਂ ਦੀ ਅਗਵਾਈ ਸਾਨੂੰ ਰੋਲ ਗਈ। ਮੈਂ ਮੈਂ ਵਿੱਚ ਅਸੀਂ ਇੱਕ ਦੂਜੇ ਤੇ ਇੰਨਾ ਚਿੱਕੜ ਸੁੱਟ ਚੁੱਕੇ ਹਾਂ ਕਿ ਇੱਕ ਦੂਜੇ ਨਾਲ ਅੱਖ ਮਿਲਾ ਕੇ ਵੀ ਅਸੀਂ ਰਾਜੀ ਨਹੀਂ। ਆਓ ਸਾਰਾ ਕੁਝ ਖਤਮ ਕਰੀਏ, ਸਾਂਝੇ ਬੈਠੀਏ। ਆਉਣ ਵਾਲੀ ਅੱਜ ਬੁਲਾਰਿਆਂ ਨੇ ਕਿਹਾ, ਮੈਂ ਉਸ ਗੱਲ ਵੱਲ ਧਿਆਨ ਦੇ ਕੇ ਸਮਾਪਤੀ ਕਰਾਂਗਾ, ਤੁਹਾਡੇ ਪੰਜ ਮਿੰਟ ਹੋਰ ਲਾਂਗਾ। ਸਾਰੇ ਸਤਿਕਾਰਯੋਗ ਬੁਲਾਰਿਆਂ ਨੇ ਕਿਹਾ ਕਿ ਪਿਛੋਕੜ ਦੀਆਂ ਅਸੀਂ ਗਲਤੀਆਂ ਬੜੀਆਂ ਸੁਣਾਉਂਦੇ ਹਾਂ, ਲਾਂਛਨ ਵੀ ਅਸੀਂ ਲਾਉਂਦੇ ਹਾਂ, ਤੇ ਭਾਈ ਅਸੀਂ ਜੋ ਅੱਜ ਜ਼ਿੰਦਗੀ ਜੀ ਰਹੇ ਹਾਂ ਜੂਨ ਚੁਰਾਸੀ ਤੋਂ ਬਾਅਦ, ਸਰਦਾਰ ਗੁਰਨੇਕ ਸਿੰਘ ਜੀ ਨੇ ਕਿਹਾ ਢਾਈ ਮਹੀਨੇ ਬਾਅਦ ਪਾਤਸ਼ਾਹੀ ਦਾਅਵਾ ਕਾਇਮ ਹੋ ਗਿਆ ਸੀ। ਉਹ ਕਿਉਂ ਕਾਇਮ ਹੋ ਗਿਆ ਸੀ? ਕਿਉਂਕਿ ਆਚਰਣ ਸੀ, ਜੀਵਨ ਸੀ, ਕਿਰਦਾਰ ਸੀ, ਸਾਡੇ ਕੋਲ ਨਹੀਂ ਰਿਹਾ। ਜੇ ਅੱਜ ਅਸੀਂ ਜੋ ਜੀਵਨ ਜੀ ਰਹੇ ਹਾਂ ਤੇ ਜੋ ਲਾਂਛਨ, ਜਿਹੜੇ ਅਸੀਂ ਦੂਸ਼ਣ ਆਪਣੇ ਬਜ਼ੁਰਗਾਂ ਤੇ ਆਗੂਆਂ ਤੇ ਲਾ ਰਹੇ ਹਾਂ, ਉਹਨਾਂ ਉਸ ਵੇਲੇ ਦੇ ਵਿਦਵਾਨਾਂ ਤੇ ਲਾ ਰਹੇ ਹਾਂ, ਅਸੀਂ ਵੀ ਬਖਸ਼ੇ ਨਹੀਂ ਜਾਵਾਂਗੇ। ਅੱਜ ਵਾਲਿਆਂ ਤੇ ਵੀ ਸਾਡੀਆਂ ਪੀੜ੍ਹੀਆਂ ਉਹੀ ਦੂਸ਼ਣ ਸਾਡੇ ਤੇ ਲਾਉਣਗੀਆਂ। ਉਹ ਭਾਈ ਤੁਸੀਂ ਤਾਂ ਸਮਝ ਗਏ ਸੋ, ਤੁਸੀਂ ਕੀ ਕਰਕੇ ਦਿੱਤਾ ਸਾਨੂੰ? ਆਓ ਇਸ ਦੋਸ਼ ਤੋਂ ਬਚ ਜਾਈਏ। ਬਸ ਇੰਨੀ ਕੁ ਬੇਨਤੀ ਹੈ। ਐਸੇ ਲਈ ਇਹ ਯਤਨ ਕਰ ਰਹੇ ਹਾਂ। ਇਸ ਯਤਨ ਵਿੱਚ ਜਿੰਨੇ ਸਹਾਈ ਹੋਏ ਨੇ, ਸਾਰਿਆਂ ਦੇ ਨਾਮ ਮੈਂ ਤੁਹਾਨੂੰ ਲੈ ਦਿੱਤੇ ਨੇ। ਇੱਕ ਅਸੀਂ ਐਡਵਾਈਜ਼ਰੀ ਗਰੁੱਪ ਬਣਾਇਆ ਤਾਂ ਜੋ ਪੰਥ ਦਾ ਕੋਈ ਵੀ ਸ਼ਖਸ ਇਹ ਨਾ ਕਹੇ ਕਿ ਵੀ ਸਾਨੂੰ ਆਵਾਜ਼ ਨਹੀਂ ਮਾਰੀ ਗਈ। ਐਡਵਾਈਜ਼ਰੀ ਗਰੁੱਪ ਦੇ ਲਈ ਅਸੀਂ ਸਾਲ ਦੀ ਬਾਰਾਂ ਹਜ਼ਾਰ ਦੀ ਮੈਂਬਰਸ਼ਿਪ ਫੀਸ ਰੱਖੀ ਹੈ। ਹਾਲੇ ਤੱਕ ਸਾਡੇ ਕੁੱਲ ਮਿਲਾ ਕੇ ਮੈਨੂੰ ਲੱਗਦਾ ਹੈ ਚੌਦਾਂ ਕੁ ਮੈਂਬਰ ਹੀ ਬਣੇ ਨੇ, ਉਹ ਵੀ ਯਾਰੀ ਦੋਸਤੀ 'ਚ ਹੀ।
ਮੇਰੀ ਆਪ ਸਾਰਿਆਂ ਨੂੰ ਬੇਨਤੀ ਹੈ ਕਿ ਜੇ ਤੁਸੀਂ ਪੰਥ ਲਈ, ਗੁਰੂ ਗ੍ਰੰਥ ਲਈ ਔਰ ਇੱਕ ਸਿੱਖ ਯੂਨੀਵਰਸਿਟੀ ਦੇ ਤੌਰ ਤੇ ਕਿਸੇ ਸੰਸਥਾਨ ਨੂੰ ਬਿਨਾਂ ਕਿਸੇ ਧੜੇ, ਬਿਨਾਂ ਕਿਸੇ ਆਰਗੇਨਾਈਜੇਸ਼ਨ ਤੋਂ ਕੇਵਲ ਪੰਥ ਤੇ ਗ੍ਰੰਥ ਦੇ ਨਾਂ ਤੇ ਅੱਗੇ ਵਿਚਰਨਾ ਦੇਖਣਾ ਚਾਹੁੰਦੇ ਹੋ ਤੇ ਐਡਵਾਈਜ਼ਰੀ ਗਰੁੱਪ ਬਣੋ। ਉਸ ਐਡਵਾਈਜ਼ਰੀ ਗਰੁੱਪ ਦੀਆਂ ਸਲਾਹਾਂ ਨਾਲ ਹੀ ਸਾਰੇ ਕੰਮ ਹੋਣਗੇ। ਇਹ ਸਾਡੇ ਕਨਸਟੀਟਿਊਸ਼ਨ ਵਿੱਚ ਲਿਖਿਆ, ਕਿਸੇ ਵਿਅਕਤੀ ਰਾਹੀਂ ਇਹ ਕੰਮ ਨਹੀਂ ਹੋਣਗੇ। ਕਰਨ ਵਾਲਾ ਵਿਅਕਤੀ ਮੈਂ ਆ, ਅੱਜ ਸ਼ੌਂਕੀ ਸਾਹਿਬ ਨੇ, ਕੱਲ੍ਹ ਕੋਈ ਹੋਰ ਵੀ ਹੋ ਸਕਦਾ। ਇਹ ਕਿਸੇ ਦੀ ਬਪੋਤੀ ਨਹੀਂ ਹੈ, ਇਹ ਕਿਸੇ ਦਾ ਪਰਿਵਾਰਕ ਟਰਸਟ ਨਹੀਂ ਹੈ, ਗੁਰੂ ਗ੍ਰੰਥ ਤੇ ਗੁਰੂ ਪੰਥ ਸਾਹਿਬ ਜੀ ਦੇ ਨਾਂ ਤੇ ਹੈ। ਕੱਲ੍ਹ ਨੂੰ ਐਡਵਾਈਜ਼ਰੀ ਗਰੁੱਪ ਜੇ ਕਹੇਗਾ ਕਿ ਹੁਣ ਇਹਨਾਂ ਨੂੰ ਜ਼ਿੰਮੇਵਾਰੀ ਦੇ ਦਿੱਤੀ ਜਾਏ, ਜ਼ਿੰਮੇਵਾਰੀ ਉਹਨਾਂ ਨੂੰ ਦੇ ਦਿੱਤੀ ਜਾਏਗੀ। ਸੰਭਾਲ ਲਈ ਜੀਵਨ ਪਰਯੰਤ ਦਾਸ ਨੇ ਵਾਅਦਾ ਕੀਤਾ, ਟੁੱਟ ਭੱਜ ਦਾ ਵਾਅਦਾ ਕੀਤਾ। ਜਿੰਨੇ ਸਮਾਗਮ ਇੱਥੇ ਹੋਣਗੇ ਉਹਨਾਂ ਸਾਰਿਆਂ ਸਮਾਗਮਾਂ ਦੇ ਲੰਗਰ ਪਾਣੀ ਦਾ ਵਾਅਦਾ ਕੀਤਾ ਕਿ ਜਦੋਂ ਤੱਕ ਜਿਉਂਦਾ ਉਦੋਂ ਤੱਕ ਦਾਸ ਕਰੇਗਾ। ਦਾਸ ਦੇ ਮਰਨ ਤੋਂ ਬਾਅਦ ਇਹ ਜ਼ਿੰਮੇਵਾਰੀ ਦਾਸ ਦੀਆਂ ਬੇਟੀਆਂ ਨਿਭਾਉਣਗੀਆਂ। ਪਰ ਖਰਚੇ ਟਰਸਟ ਤੇ ਨਹੀਂ ਆਉਣਗੇ। ਬਾਕੀ ਪ੍ਰੋਗਰਾਮਾਂ ਦੇ ਖਰਚੇ ਐਡਵਾਈਜ਼ਰੀ ਗਰੁੱਪ ਆਪ ਤੈਅ ਕਰੇ, ਟਰਸਟ ਕਰੇ। ਅਸੀਂ ਇੱਕ ਸੰਸਥਾਨ ਬਣਾ ਕੇ ਅਰਪਣ ਕਰ ਰਹੇ ਹਾਂ ਪੰਥ ਤੇ ਗ੍ਰੰਥ ਸਾਹਿਬ ਜੀ ਨੂੰ, ਇਹਨੂੰ ਸਵੀਕਾਰ ਕਰਿਆ ਜੇ। ਜਿਹੜੀਆਂ ਕਮੀਆਂ ਪੇਸ਼ੀਆਂ ਤੁਹਾਨੂੰ ਲੱਗੀਆਂ ਨੇ, ਹੈਨ ਵੀ, ਉਹਨਾਂ ਲਈ ਆਪਣੀ ਝੋਲੀ ਅੱਡ ਕੇ ਤੁਹਾਡੇ ਤੋਂ ਮਾਫੀ ਮੰਗਦਾ, ਹਮੇਸ਼ਾ ਮਾਫੀ ਮੰਗੀ ਹੈ। ਜਿਹੜੇ ਕੰਮ ਨਹੀਂ ਕਰ ਸਕੇ ਉਹਨਾਂ ਲਈ ਵੀ ਖਿਮਾ ਚਾਹੁੰਦੇ ਹਾਂ। ਪਰ ਇੱਕ ਬੇਨਤੀ ਕਰਦਾ ਕਿ ਜਿਹੜੇ ਕੰਮ ਕੀਤੇ ਗਏ ਨੇ ਪੋਜ਼ੀਟਿਵ, ਉਹਨਾਂ ਨੂੰ ਸਵੀਕਾਰ ਕਰਨਾ ਵੀ ਤਾਂ ਸ਼ੁਰੂ ਕਰੀਏ। ਅਸੀਂ ਸਵੀਕਾਰ ਨਹੀਂ ਕਰ ਰਹੇ ਕਿ ਖਾੜਕੂਵਾਦ ਨੇ ਕੋਈ ਪੋਜ਼ੀਟਿਵ ਕੰਮ ਨਹੀਂ ਕੀਤਾ, ਕਿ ਉਸ ਤੋਂ ਬਾਅਦ ਫੈਡਰੇਸ਼ਨ ਨੇ ਕੋਈ ਪੋਜ਼ੀਟਿਵ ਕੰਮ ਨਹੀਂ ਕੀਤਾ, ਕਿ ਪਾਰਲੀਮੈਂਟ ਵਿੱਚ ਜਿਹੜੇ ਤੁਸੀਂ ਨੌ ਨੁਮਾਇੰਦੇ ਚੁਣ ਕੇ ਭੇਜੇ ਸੀ ਸਾਰਿਆਂ ਨੂੰ ਅਸੀਂ ਇੱਕੋ ਤੱਕੜੀ 'ਚ ਪਾ ਕੇ ਰੋਲ ਦਿੰਦੇ ਹਾਂ, ਕਿਸੇ ਨੇ ਕੋਈ ਪੋਜ਼ੀਟਿਵ ਕੰਮ ਨਹੀਂ ਕੀਤਾ। ਜੇ ਪੋਜ਼ੀਟਿਵ ਕੰਮ ਹੋਇਆ ਸੀ ਤਾਂ ਹੀ ਖਾਲਿਸਤਾਨ ਦਾ ਨਾਂ ਆਇਆ, ਤਾਂ ਹੀ ਸੁਪਰੀਮ ਕੋਰਟ ਵਿੱਚੋਂ ਕੇਸ ਜਿਹੜੇ ਕਰਨਲ ਸਾਹਿਬ ਨੇ ਪਹਿਲਾਂ ਦਾ ਕੇਸ ਚੱਲਦਾ ਸੀ ਉਹ ਰੈਫਰੈਂਸ ਦਿੱਤਾ ਤੇ ਹੱਕ 'ਚ ਫੈਸਲਾ ਆਇਆ। ਕੁਛ ਚੀਜ਼ਾਂ ਸਟੇਟ ਦੇ ਜਿਹੜੇ ਕਨਸਟੀਟਿਊਸ਼ਨ ਵਿੱਚ ਅਸੀਂ ਰਹਿ ਰਹੇ ਹਾਂ, ਜੇ ਅਸੀਂ ਉਸੇ ਨੂੰ ਕਹੀ ਜਾਵਾਂਗੇ ਕਿ ਤੇਰੇ ਨਾਲ ਤਾਂ ਅਸੀਂ ਮੰਨਦੇ ਹੀ ਨਹੀਂ, ਤੈਨੂੰ ਤਾਂ ਅਸੀਂ ਸਾੜ ਦਿੱਤਾ, ਸਾੜਿਆ ਨਾ ਜੀ, ਕੀ ਹਾਸਲ ਹੋ ਗਿਆ?
ਅਸੀਂ ਇੱਕ ਵਾਰੀ ਨੌਜਵਾਨ ਨੂੰ ਸਹੀ ਰਾਹ ਵੀ ਪਾ ਕੇ ਦਿਖਾ ਦਈਏ ਕਿ ਭਾਈ ਆਓ, ਪੰਜਾਬ ਵਿਧਾਨ ਸਭਾ ਰਾਹੀਂ ਨਾਨਕਸ਼ਾਹੀ ਉਹ ਪ੍ਰਣਾਲੀ ਜਿਹੜੀ ਬਾਬਾ ਬੰਦਾ ਸਿੰਘ ਬਹਾਦਰ ਨੇ ਲੋਹਗੜ੍ਹ ਵਿੱਚ ਸਥਾਪਿਤ ਕਰਕੇ ਸਾਨੂੰ ਦਿੱਤੀ ਸੀ, ਜਿਹਦਾ ਸਿੱਕਾ ਵੀ ਦਾਸ ਨੇ ਬਣਾ ਕੇ ਕੌਮ ਨੂੰ ਦਿੱਤਾ, ਰਾਜਧਾਨੀ ਵੀ ਲੱਭ ਕੇ ਦਿੱਤੀ ਹੈ, ਪੁਸਤਕ ਵੀ ਲਿਖੀ ਹੈ। ਆਓ ਉਸ ਲੋਹਗੜ੍ਹ ਦੀ ਰਾਜਧਾਨੀ ਤੇ ਫਿਰ ਖੜ੍ਹੇ ਹੋਈਏ, ਸਮੁੱਚਾ ਪੰਥ ਖੜ੍ਹਾ ਹੋਏ ਤੇ ਨਾਨਕਸ਼ਾਹੀ ਪ੍ਰਣਾਲੀ ਲਈ ਇਕਜੁੱਟ ਹੋ ਕੇ। ਖਲਾਅ ਜੇ ਇਸ ਵੇਲੇ ਪੋਲੀਟਿਕਸ ਵਿੱਚ ਸਿੱਖ ਲੱਭਦਾ ਪਿਆ, ਪੰਜਾਬੀ ਵੀ ਲੱਭਦਾ ਪਿਆ ਕਿ ਮੈਨੂੰ ਕੋਈ ਮਿਲੇ ਰਾਹ, ਉਸ ਰਾਹ ਨੂੰ ਨਾਨਕਸ਼ਾਹੀ ਪ੍ਰਣਾਲੀ ਦਾ ਇੱਕ ਬਦਲ ਦੇ ਕੇ ਸਾਂਝੇ ਬੈਠ ਕੇ ਲੱਭ ਲਓ, ਬਣਾ ਲਓ, ਅੱਗੇ ਤੁਰ ਪਓ। ਮੈਨੂੰ ਤਾਂ ਇਹੀ ਰਾਹ ਦਿਖਦੇ ਜੇ। ਅੱਗੇ ਤੁਸੀਂ ਸਾਰੇ ਸਿਆਣੇ ਹੋ। ਆਏ ਹੋਏ ਸਮੂਹ ਬੁਲਾਰਿਆਂ ਦਾ ਦਾਸ ਕਿਸੇ ਦਾ ਵੀ ਨਾਂ ਜੇ ਲਏਗਾ ਤੇ ਮੇਰੇ ਲਈ ਜਿਹੜੇ ਮੇਰੇ ਸੱਦੇ ਤੋਂ ਲੁਧਿਆਣੇ ਤੋਂ, ਜਗਰਾਉਂ ਤੋਂ, ਗੰਗਾ ਨਗਰ ਤੋਂ ਆਏ ਨੇ, ਸਭ ਨੂੰ ਕਹਿਣਗੇ ਜੀ ਸਾਡਾ ਨਾਂ ਨਹੀਂ ਲਿਆ ਗਿਆ। ਮੈਂ ਸਾਰਿਆਂ ਦਾ ਆਪਣੇ ਸੀਸ ਨੂੰ ਉਹਨਾਂ ਦੇ ਚਰਨਾਂ ਤੇ ਨਿਵਾ ਕੇ ਸਵਾਗਤ ਕਰਦਾ। ਪ੍ਰਧਾਨਗੀ ਮੰਡਲ ਦਾ ਤਹਿ ਦਿਲੇ ਤੋਂ ਧੰਨਵਾਦੀ ਹਾਂ। ਸਭ ਤੋਂ ਔਖਾ ਕੰਮ ਹੈ ਕਿ ਸਭ ਨੂੰ ਸੁਣਨਾ, ਟਿਕ ਕੇ ਬੈਠੇ ਰਹਿਣਾ ਤੇ ਪਤਾ ਨਹੀਂ ਬਾਅਦ ਵਿੱਚ ਬੋਲਣ ਨੂੰ ਟਾਈਮ ਅੱਧਾ ਮਿੰਟ ਮਿਲੇ ਕਿ ਨਾ ਮਿਲੇ। ਇਸ ਲਈ ਪ੍ਰਧਾਨਗੀ ਮੰਡਲ ਦਾ ਖਾਸ ਤੌਰ ਤੇ ਧੰਨਵਾਦੀ ਹਾਂ, ਸ਼ੌਂਕੀ ਸਾਹਿਬ ਦਾ ਵਿਸ਼ੇਸ਼ ਤੌਰ ਤੇ ਧੰਨਵਾਦੀ ਹਾਂ, ਜਿਨ੍ਹਾਂ ਨੇ ਤੁਹਾਨੂੰ ਸਾਰਿਆਂ ਨੂੰ ਸੱਦੇ ਦਿੱਤੇ ਔਰ ਤੁਸੀਂ ਸਾਰੇ ਇੱਥੇ ਇਕੱਠੇ ਹੋਏ। ਆਉਣ ਵਾਲੇ ਦਿਨਾਂ ਵਿੱਚ ਫਿਰ ਅਸੀਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਰਹਾਂਗੇ। ਐਡਵਾਈਜ਼ਰੀ ਗਰੁੱਪ ਵਿੱਚ ਜੋ ਵੀ ਸ਼ਾਮਲ ਹੋਣਾ ਚਾਹੇ, ਉਹ ਰਸੀਦ ਬੁੱਕ ਵਿੱਚ ਰਸੀਦ ਕਟਵਾ ਕੇ ਐਡਵਾਈਜ਼ਰੀ ਮੈਂਬਰ ਬਣ ਸਕਦਾ। ਮੈਂ ਤਹਿ ਦਿਲ ਤੋਂ ਕਹਾਂਗਾ, ਮਹੀਨੇ ਦਾ ਸਿਰਫ ਹਜ਼ਾਰ ਰੁਪਈਆ ਜੇ ਗੁਰੂ ਗ੍ਰੰਥ ਤੇ ਗੁਰੂ ਪੰਥ ਲਈ ਕੱਢ ਸਕਦੇ ਹੋ, ਇੱਕ ਐਸੇ ਸਟੇਜ ਲਈ, ਇੱਕ ਐਸੀ ਬੁਲੰਦ ਥਾਂ ਲਈ ਕੱਢ ਸਕਦੇ ਹੋ ਕਿ ਜਿੱਥੇ ਸਾਰਾ ਪੰਥ ਇਕੱਠਾ ਹੋ ਕੇ ਬਿਨਾਂ ਵੈਰ ਭਾਵ ਤੋਂ, ਬਿਨਾਂ ਖਰਚਾ ਕੀਤੇ, ਹਰ ਮੀਟਿੰਗ ਦਾ ਖਰਚਾ ਕੁਛ ਨਹੀਂ ਜੇ ਲੈਣਾ, ਏਅਰ ਕੰਡੀਸ਼ਨ ਹਾਲ ਮਿਲੇਗਾ, ਰਿਹਾਇਸ਼ ਮਿਲੇਗੀ, ਮਹਾਰਾਜ ਦਾ ਪ੍ਰਕਾਸ਼ ਮਿਲੇਗਾ, ਹਰ ਚੀਜ਼ ਮਿਲੇਗੀ। ਤੇ ਜੇ ਉਸ ਦੇ ਪ੍ਰਬੰਧਕ ਪ੍ਰਬੰਧਕੀ ਨਿਜ਼ਾਮ ਵਜੋਂ ਹਜ਼ਾਰ ਰੁਪਇਆ ਮਹੀਨਾ ਕੁਛ ਨਹੀਂ ਜੇ ਹੈਗਾ, ਜੇ ਬਣ ਸਕਦੇ ਹੋ ਤੇ ਐਡਵਾਈਜ਼ਰੀ ਮੈਂਬਰ ਬਣੋ, ਤਾਂ ਜੋ ਤੁਹਾਡੀਆਂ ਸਲਾਹਾਂ ਨਾਲ ਅੱਗੇ ਪੰਥ ਨੂੰ ਸੇਧਤ ਕੀਤਾ ਜਾ ਸਕੇ। ਮੇਰੇ ਵੱਲੋਂ ਵੱਧ ਘੱਟ ਅੱਖਰ ਕਿਹਾ ਗਿਆ ਹੋਏ, ਉਸ ਲਈ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।